ਬਾਬਾ ਮੋਤੀ ਰਾਮ ਮਹਿਰਾ ਜੀ ਗੁਰੂ ਗੋਬਿੰਦ ਸਿੰਘ ਜੀ ਦੇ ਮੁਰੀਦ ਸਨ। ਮੋਤੀ ਰਾਮ ਮਹਿਰਾ ਜੀ ਨੇ ਠੰਡੇ ਬੁਰਜ 'ਚ ਇੱਕੋ ਵਾਰ ਛੋਟੇ ਸਾਹਿਬਜ਼ਾਦਿਆਂ ਦੇ ਦਰਸ਼ਨ ਕੀਤੇ ਸਨ, ਕਿਉਂਕਿ ਇਹ ਵਜ਼ੀਰ ਖਾਨ ਦੀ ਫੌਜ ਵਿੱਚ ਨੌਕਰੀ ਕਰਦੇ ਸੀ। ਮੋਤੀ ਰਾਮ ਜੀ ਨੇ ਦੇਖਿਆ, ਨਿੱਕੇ ਨਿੱਕੇ ਪੈਰਾਂ 'ਚ ਛਾਲੇ ਪਏ, ਉਹਨਾਂ ਦੇ ਫਟੇ ਕੱਪੜੇ ਦੇਖੇ। ਜਦੋਂ ਸ਼ਾਮ ਨੂੰ ਘਰ ਆਏ, ਘਰ ਆ ਕੇ ਚੈਨ ਨਹੀਂ ਮਿਲਿਆ। ਮਾਤਾ ਭੋਲੀ, ਮਾਂ ਲੱਧੋ, ਪੁੱਤ ਨਰੈਣਾ
ਅੱਗੇ ਬਹਿ ਕੇ ਪ੍ਰਸ਼ਾਦਾ ਪਾਇਆ।
ਜਦੋਂ ਪ੍ਰਸ਼ਾਦਾ ਛਕਣ ਲੱਗੇ ਤੇ ਬੁਰਕੀ ਥੱਲੇ ਰੱਖਤੀ। ਮਾਂ ਪੁੱਛਦੀ, ਪੁੱਤ ਕੀ ਹੋਇਆ, ਤੂੰ ਉਦਾਸ ਲੱਗਦਾ ਆ, ਤੂੰ ਪ੍ਰਸ਼ਾਦਾ ਕਿਉਂ ਨਹੀਂ ਛਕਦਾ? ਉਹਨਾਂ ਦਾ ਪੁੱਤ ਕਹਿੰਦਾ, ਬਾਪੂ ਪ੍ਰਸ਼ਾਦਾ ਕਿਉਂ ਨਹੀਂ ਛਕਦਾ? ਉਸ ਵੇਲੇ ਉਹਨਾਂ ਦੇ ਨੇਤਰਾਂ 'ਚੋਂ ਜਲ ਵਗ ਆਇਆ। ਰੋਂਦਾ ਰੋਂਦਾ ਕਹਿੰਦਾ, ਮਾਂ ਮੇਰਾ ਨਾ ਸੌਣ ਨੂੰ ਨਾ ਬਹਿਣ ਨੂੰ, ਮੇਰਾ ਚਿੱਤ ਨਹੀਂ ਟਿਕਾਣੇ ਅੱਜ। ਪ੍ਰਸ਼ਾਦਾ ਛਕਣਾ ਤੇ ਦੂਰ ਦੀ ਗੱਲ ਆ, ਮੇਰਾ ਤੇ ਪਾਣੀ ਪੀਣ ਨੂੰ ਜੀਅ ਨਹੀਂ ਕਰਦਾ। ਪੁੱਤ ਹੋਇਆ ਕੀ ਐਸਾ? ਕਹਿੰਦੇ, ਮਾਤਾ ਮੈਂ ਕਲਗੀਧਰ ਗੁਰੂ ਗੋਬਿੰਦ ਸਿੰਘ ਜੀ ਦਿਆਂ ਲਾਲਾਂ ਨੂੰ ਇਹਨਾਂ ਅੱਖਾਂ ਨਾਲ ਵੇਖ ਕੇ ਆਇਆ। ਇਸ ਵਜ਼ੀਰ ਖਾਨ ਨੇ ਉਹ ਬਜ਼ੁਰਗ ਮਾਂ ਨੂੰ ਤੇ ਛੋਟੇ ਛੋਟੇ ਲਾਲਾਂ ਨੂੰ ਠੰਡੇ ਬੁਰਜ 'ਚ ਬੰਦ ਕੀਤਾ ਆ। ਮਾਤਾ ਤੁਰ ਤੁਰ ਕੇ ਉਹਨਾਂ ਦੇ ਪੈਰਾਂ 'ਚ ਛਾਲੇ ਪਏ ਨੇ, ਕੋਲ ਕੋਈ ਮੋਟਾ ਕੱਪੜਾ ਵੀ ਨਹੀਂ। ਉਹਨਾਂ ਜਿਹੜਾ ਬਾਣਾ ਪਾਇਆ ਆ, ਝਾੜੀਆਂ 'ਚ ਲੱਗ ਲੱਗ ਕੇ ਬਾਣਾ ਵੀ ਲੀਰੋ ਲੀਰ ਹੋਇਆ ਪਿਆ ਆ। ਮਾਤਾ ਪੁੱਛਦੀ, ਪੁੱਤ ਤੂੰ ਕੀ ਚਾਹੁੰਦਾ ਆ? ਬਾਬਾ ਮੋਤੀ ਰਾਮ ਮਹਿਰਾ ਜੀ ਕਹਿੰਦੇ, ਮਾਂ ਮੈਂ ਗੁਰੂ ਜੀ ਦੇ ਲਾਲਾਂ ਦੀ ਸੇਵਾ ਚਾਹੁੰਦਾ ਆ, ਮੈਂ ਸੇਵਾ ਕਮਾਉਣੀ ਮਹਾਰਾਜ ਦੇ ਲਾਲਾਂ ਦੀ। ਪੁੱਤ ਕਮਾ ਫਿਰ, ਕਰ ਸੇਵਾ। ਬਾਬਾ ਮੋਤੀ ਰਾਮ ਮਹਿਰਾ ਕਹਿੰਦਾ, ਮੈਂ ਭੋਜਨ ਛਕਾਉਣਾ ਮਾਤਾ ਜੀ ਨੂੰ। ਕਹਿੰਦੇ ਜਦੋਂ ਬਾਬਾ ਮੋਤੀ ਰਾਮ ਜੀ ਸੇਵਾ ਕਰਨ ਗਏ, ਲੰਗਰ ਛਕਾਉਣ ਲਈ ਗਏ, ਅੱਗੇ ਪਹਿਰੇਦਾਰ ਰੋਕਦੇ ਨੇ, ਕਹਿੰਦੇ ਕਿੱਥੇ ਚੱਲਿਆ ਆ? ਉੱਥੇ ਗੁਰੂ ਗੋਬਿੰਦ ਸਿੰਘ ਦੇ ਲਾਲ ਤੇ ਮਾਤਾ ਜੀ ਬੰਦ ਨੇ, ਉੱਥੇ ਨਹੀਂ ਕੋਈ ਜਾ ਸਕਦਾ। ਬਾਬਾ ਮੋਤੀ ਰਾਮ ਮਹਿਰਾ ਜੀ ਕਹਿੰਦੇ ਆ, ਮੈਂ ਗੁਰੂ ਦੇ ਲਾਲਾਂ ਦੀ ਸੇਵਾ ਕਰਨੀ ਹੈ, ਮੈਂ ਮਾਂ ਗੁੱਜਰ ਕੌਰ ਦੀ ਸੇਵਾ ਕਰਨੀ ਹੈ। ਆਖਣ ਲੱਗੇ, ਨਾ ਇੱਦਾਂ ਤੇ ਨਹੀਂ ਜਾ ਸਕਦੇ। ਬਾਬਾ ਮੋਤੀ ਰਾਮ ਮਹਿਰਾ ਕਹਿੰਦੇ, ਤੁਸੀਂ ਜੋ ਕੀਮਤ ਜੋ ਧਨ ਚਾਹੋ ਮੈਂ ਦੇਵਾਂਗਾ, ਮੈਨੂੰ ਗੁਰੂ ਦਿਆਂ ਲਾਲਾਂ ਦੀ ਸੇਵਾ ਕਮਾਉਣ ਦਿਓ। ਉਹਨਾਂ ਨੇ ਆਖਿਆ, ਲਿਆ ਮਾਇਆ ਫੇਰ ਹੀ ਸੇਵਾ ਕਰ ਸਕਦਾ ਆ। ਉਸ ਵੇਲੇ ਮੋਤੀ ਰਾਮ ਆਪਣੇ ਘਰ ਆਇਆ, ਆਪਣੀ ਘਰਵਾਲੀ ਨੂੰ ਕਹਿੰਦਾ, ਗੁਰੂ ਦਿਆਂ ਲਾਲਾਂ ਦੀ ਸੇਵਾ ਕਮਾਉਣੀ ਐ, ਧਨ ਕਿਹੜਾ ਸਾਡੇ ਨਾਲ ਜਾਣਾ ਆ। ਜਿੰਨੇ ਗਹਿਣੇ ਮਾਇਆ ਸੀ ਸਾਰੀ ਮਾਤਾ ਜੀ ਨੇ ਬਾਬਾ ਮੋਤੀ ਰਾਮ ਜੀ ਨੂੰ ਦੇ ਦਿੱਤੀ। ਬਾਬਾ ਜੀ ਨੇ ਗਹਿਣੇ ਦਿੱਤੇ। ਬਾਬਾ ਜੀ ਲਾਂਗਰੀ ਸਨ ਵਜੀਦੇ ਦੀ ਫੌਜ ਅੰਦਰ। ਬਾਬਾ ਮੋਤੀ ਰਾਮ ਜੀ ਜਾ ਕੇ ਮਾਤਾ ਗੁਜਰੀ ਜੀ ਨੂੰ ਸਿਜਦਾ ਕਰਦੇ ਨੇ ਤੇ ਮਾਤਾ ਗੁਜਰ ਕੌਰ ਆਖਣ ਲੱਗੇ, ਕੌਣ ਹੈ ਪੁੱਤਰਾ ਤੂੰ? ਮਾਤਾ ਜੀ ਮੈਂ ਮੋਤੀ। ਉਹ ਗੱਲ ਸੁਣ, ਏਡੀਆਂ ਜ਼ਾਲਮ ਸਰਕਾਰਾਂ ਸਾਨੂੰ ਫੜ ਕੇ ਇੱਥੇ ਕੈਦ ਕੀਤਾ ਆ। ਵੇਖ ਮੋਤੀ ਪੁੱਤਰਾ, ਆਪਣੀ ਜਾਨ ਜੋਖਮ 'ਚ ਪਾ ਕੇ ਸਾਡੇ ਕੋਲ ਆਇਆ ਹੈ, ਤੈਨੂੰ ਡਰ ਨਹੀਂ ਲੱਗਦਾ? ਮਾਤਾ ਜੀ ਮੈਂ ਲਾਂਗਰੀ ਹਾਂ, ਤੁਹਾਨੂੰ ਭੋਜਨ ਛਕਾਉਣਾ ਚਾਹੁੰਦਾ ਹਾਂ। ਮਾਤਾ ਜੀ ਕਹਿੰਦੇ, ਨਾ ਵੇ ਪੁੱਤਰਾ, ਸਾਨੂੰ ਭੁੱਖੇ ਤਿਹਾਏ ਮਰਨਾ ਮਨਜ਼ੂਰ ਹੈ, ਪਰ ਇਸ ਜ਼ਾਲਮ ਹਕੂਮਤ ਦਾ ਇੱਕ ਦਾਣਾ ਵੀ ਮਨਜ਼ੂਰ ਨਹੀਂ। ਫਿਰ ਉਸ ਵੇਲੇ ਬਾਬਾ ਮੋਤੀ ਰਾਮ ਜੀ ਦੁੱਧ ਗਰਮ ਕਰਕੇ ਲਿਆਏ ਸੀ, ਲਾਲਚ ਦਿੱਤਾ ਸਿਪਾਹੀਆਂ ਨੂੰ। ਜਦੋਂ ਦੁੱਧ ਲਿਆਂਦਾ, ਮਾਤਾ ਜੀ ਆਪ ਜੀ ਛਕੋ ਤੇ ਲਾਲਾਂ ਨੂੰ ਵੀ ਛਕਾਓ। ਗਲਾਸਾਂ ਵਿੱਚ ਦੁੱਧ ਪਾਇਆ, ਮਾਂ ਗੁੱਜਰ ਕੌਰ ਛਕਦੀ, ਸਾਹਿਬਜ਼ਾਦੇ ਛਕਦੇ ਨੇ।
ਉਸ ਤੋਂ ਬਾਅਦ ਇੱਕ ਦਿਨ ਦੁੱਧ ਪਿਆਇਆ ਆ ਗਿਆਰਾਂ ਪੋਹ ਨੂੰ, ਬਾਰਾਂ ਪੋਹ ਨੂੰ ਫੇਰ ਦੁੱਧ ਪਿਆਉਂਦਾ ਆ। ਦੁੱਧ ਛਕਾ ਕੇ ਵਾਪਸ ਚਲਿਆ ਜਾਂਦਾ ਆ, ਸਿਪਾਹੀਆਂ ਨੂੰ ਲਾਲਚ ਦਿੰਦਾ ਵਾ। ਤੇਰਾਂ ਪੋਹ ਦੀ ਕਚਹਿਰੀ ਲੱਗੀ ਸੀ ਤੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਖਿਲਾਰ ਕੇ ਸ਼ਹੀਦ ਕਰਤਾ, ਉਹ ਸ਼ਹੀਦੀ ਪਾ ਗਏ। ਠੰਡੇ ਬੁਰਜ 'ਚ ਮਾਂ ਗੁਜਰ ਕੌਰ ਜੀ ਇਕੱਲੇ ਰਹਿ ਗਏ। ਬਾਬਾ ਮੋਤੀ ਰਾਮ ਜੀ ਦੁੱਧ ਅੱਗੇ ਵੀ ਲੈ ਕੇ ਆਉਂਦੇ ਸੀ, ਅੱਜ ਵੀ ਲੈ ਕੇ ਆਏ। ਮਾਤਾ ਜੀ ਕਹਿੰਦੇ, ਮੋਤੀ ਪੁੱਤਰ ਤੂੰ ਆ ਗਿਆ? ਮਾਤਾ ਗੁਜਰ ਕੌਰ ਜੀ ਆਖਣ ਲੱਗੇ, ਪੁੱਤ ਅੱਗੇ ਮੇਰੇ ਲਾਲ ਐਸ ਵੇਲੇ ਨੂੰ ਆ ਜਾਂਦੇ ਸੀ, ਅੱਜ ਨਹੀਂ ਆਏ। ਮਾਤਾ ਜੀ ਤੁਸੀਂ ਦੁੱਧ ਛਕੋ। ਕਹਿੰਦੇ, ਨਾ ਲਾਲਾਂ ਨੂੰ ਆ ਜਾਣ ਦੇ, ਫੇਰ ਛਕਾਂਗੇ। ਹੱਥ ਜੋੜ ਕੇ ਫੇਰ ਮੋਤੀ ਰਾਮ ਬੋਲਦਾ ਆ, ਮਾਂ ਤੂੰ ਦੁੱਧ ਛਕ, ਜਦੋਂ ਉਹ ਆਉਣਗੇ ਉਹਨਾਂ ਨੂੰ ਛਕਾ ਦਾਂਗੇ। ਦੱਸਣਾ ਨਹੀਂ ਸੀ ਚਾਹੁੰਦਾ, ਉਹਨੂੰ ਇਹ ਸੀ ਪਹਿਲਾਂ ਦੁੱਧ ਛਕਾ ਦਾਂ, ਘੁੱਟ ਦੁੱਧ ਦਾ ਅੰਦਰ ਜਾਏਗਾ ਫਿਰ ਦੱਸਾਂਗਾ। ਮਾਤਾ ਗੁਜਰ ਕੌਰ ਜੀ ਆਖਣ ਲੱਗੇ, ਵੇ ਮੋਤੀ ਪੁੱਤਰਾ, ਤੂੰ ਸਰਕਾਰ ਦਾ ਬੰਦਾ ਆ, ਇਹਨਾਂ ਵਿੱਚ ਰਹਿਣਾ ਆ, ਮੈਂ ਤੇ ਇਸ ਬੁਰਜ ਵਿੱਚ ਬੰਦ ਹਾਂ। ਗੱਲ ਸੁਣ, ਅੱਗੇ ਮੇਰੇ ਲਾਲ ਜਾਂਦੇ ਸੀ, ਆ ਜਾਂਦੇ ਸੀ, ਪਰ ਅੱਜ ਨਹੀਂ ਆਏ। ਕਿੱਥੇ ਨੇ ਮੇਰੇ ਲਾਲ? ਬਾਬਾ ਮੋਤੀ ਰਾਮ ਜੀ ਤੋਂ ਬੋਲਿਆ ਨਹੀਂ ਜਾਂਦਾ, ਨੇਤਰ ਭਰ ਆਏ ਤੇ ਬਾਬਾ ਜੀ ਕਹਿੰਦੇ, ਮਾਤਾ ਜੀ ਦੁੱਧ ਛਕੋ ਪਹਿਲਾਂ, ਫਿਰ ਦੱਸ ਦਿੰਦਾ ਹਾਂ। ਮਾਤਾ ਕਹਿੰਦੇ, ਨਾ ਮੇਰੇ ਲਾਲਾਂ ਦੀ ਖਬਰ ਦੱਸ ਪਹਿਲਾਂ, ਕਿਉਂ ਨਹੀਂ ਆਏ? ਰੋਂਦਾ ਰੋਂਦਾ ਕਹਿੰਦਾ ਆ, ਮਾਤਾ ਇਹਨਾਂ ਜ਼ਾਲਮਾਂ ਨੇ ਨੀਹਾਂ 'ਚ ਖਿਲਾਰ ਕੇ ਸ਼ਹੀਦ ਕਰਤਾ ਆ। ਮਾਤਾ ਗੁਜਰ ਕੌਰ ਜੀ ਪੰਜ ਭੂਤਕ ਸਰੀਰ ਦਾ ਤਿਆਗ ਕਰਕੇ ਨਿਰੰਕਾਰ ਦੇ ਚਰਨਾਂ 'ਚ ਜਾ ਵਿਰਾਜੇ। ਮਾਤਾ ਗੁਜਰ ਕੌਰ ਜੀ ਤੇ ਸਾਹਿਬਜ਼ਾਦੇ ਸ਼ਹੀਦ ਹੋ ਗਏ। ਟੋਡਰ ਮੱਲ ਨੇ ਮੋਹਰਾਂ ਵਿਛਾ ਕੇ ਉਹਨਾਂ ਦਾ ਸੰਸਕਾਰ ਕਰਤਾ। ਉਹ ਤੋਂ ਬਾਅਦ ਗੰਗੂ ਬਾਹਮਣ ਦੇ ਚਾਚੇ ਦਾ ਮੁੰਡਾ ਕੰਮਾ, ਉਹਨੇ ਬਾਬਾ ਮੋਤੀ ਰਾਮ ਮਹਿਰਾ ਜੀ ਦੀ ਸ਼ਿਕਾਇਤ ਕੀਤੀ। ਉਹ ਕਹਿੰਦਾ, ਵਜੀਦਿਆ ਤੂੰ ਕਹਿੰਦਾ ਸੀ ਕਿ ਗੁਰੂ ਗੋਬਿੰਦ ਸਿੰਘ ਦਿਆਂ ਲਾਲਾਂ ਦੀ ਕੋਈ ਹਿਫਾਜ਼ਤ ਨਾ ਕਰੇ, ਪਰ ਤੇਰੀ ਫੌਜ ਦਾ ਹੀ ਬੰਦਾ ਗੁਰੂ ਗੋਬਿੰਦ ਸਿੰਘ ਦਿਆਂ ਲਾਲਾਂ ਤੇ ਮਾਤਾ ਜੀ ਨੂੰ ਦੁੱਧ ਪਿਆਉਂਦਾ ਸੀ। ਕਹਿੰਦਾ, ਕਿਹਨੇ ਪਿਆਇਆ ਏ? ਕਹਿੰਦਾ, ਮੋਤੀ ਰਾਮ ਮਹਿਰਾ ਨੇ। ਇਹ ਸਿੱਖ ਸੀ ਮਹਾਰਾਜ ਦਾ, ਇਹਨੇ ਦੁੱਧ ਪਿਆਇਆ ਆ। ਵਜੀਦਾ ਕਹਿੰਦਾ, ਸਜ਼ਾ ਮਿਲੇਗੀ। ਫਿਰ ਬਾਬਾ ਮੋਤੀ ਰਾਮ ਮਹਿਰਾ ਜੀ ਨੂੰ ਬੁਲਾਇਆ ਗਿਆ। ਬੁਲਾ ਕੇ ਕਹਿੰਦੇ, ਤੂੰ ਦੁੱਧ ਛਕਾਇਆ ਆ? ਕਹਿੰਦੇ, ਜੀ ਛਕਾਇਆ। ਜਿਹੜੀ ਸ਼ਰਤ ਸਾਹਿਬਜ਼ਾਦਿਆਂ ਅੱਗੇ ਰੱਖੀ ਗਈ ਸੀ, ਉਹੀ ਸ਼ਰਤ ਬਾਬਾ ਮੋਤੀ ਰਾਮ ਮਹਿਰਾ ਜੀ ਅੱਗੇ ਰੱਖੀ ਗਈ ਕਿ ਇਸਲਾਮ ਧਰਮ ਕਬੂਲ ਕਰ ਲੈ, ਆਪਣਾ ਧਰਮ ਛੱਡ ਦੇ, ਵੱਡੀ ਗਲਤੀ ਕੀਤੀ ਤੂੰ ਬਚ ਜਾਏਗਾ, ਜੇ ਨਹੀਂ ਫਿਰ ਹਸ਼ਰ ਉਹ ਹੋਏਗਾ, ਸਜ਼ਾ ਉਹ ਦਿਆਂਗਾ ਜਿਹੜੀ ਰਹਿੰਦੀ ਦੁਨੀਆ ਤੱਕ ਯਾਦ ਰਹੇ। ਬਾਬਾ ਮੋਤੀ ਰਾਮ ਮਹਿਰਾ ਕਹਿੰਦੇ, ਮੈਂ ਆਪਣਾ ਫਰਜ਼ ਨਿਭਾਇਆ, ਮੈਂ ਕੋਈ ਮਾੜਾ ਕੰਮ ਨਹੀਂ ਕੀਤਾ। ਜੇ ਤੁਸੀਂ ਕਹਿੰਦੇ ਹੋ ਸਜ਼ਾ ਦੇਣੀ ਹੈ, ਮੈਂ ਹਾਜ਼ਰ ਹਾਂ, ਜਿਹੜੀ ਮਰਜ਼ੀ ਸਜ਼ਾ ਦਿਓ। ਉਸ ਵੇਲੇ ਬਾਬਾ ਜੀ ਦੇ ਨਿੱਕੇ ਜਿਹੇ ਪੁੱਤਰ ਨੂੰ ਫੜ ਕੇ ਲਿਆਂਦਾ ਗਿਆ। ਸਾਰਾ ਪਰਿਵਾਰ ਸਾਹਮਣੇ ਖਿਲਾਰਿਆ। ਬਾਬਾ ਮੋਤੀ ਰਾਮ ਮਹਿਰਾ ਜੀ ਦੇ ਪੁੱਤਰ ਨਰੈਣ ਨੂੰ ਸਾਹਮਣੇ ਖਿਲਾਰਿਆ ਤੇ ਕਹਿੰਦਾ, ਇਸਲਾਮ ਕਬੂਲ ਕਰ ਲੇਗਾ ਚੰਗਾ ਰਹੇਗਾ, ਨਹੀਂ ਤੇ ਤੇਰਾ ਘਨ ਬੱਚਾ ਕੋਹਲੂ ਪੀੜ ਦਿਆਂਗਾ। ਕੋਹਲੂ ਉਹ ਹੁੰਦਾ ਆ ਜਦੋਂ ਆਪਾਂ ਗੰਨਾ ਲਾਉਂਦੇ ਆ ਤੇ ਜਿਹਦੇ ਚੋਂ ਰੱਤ ਕੱਢੀ ਜਾਂਦੀ ਹੈ। ਉਹ ਕੋਹਲੂ ਦੇ ਕੋਲ ਲੈ ਗਏ। ਬਹੁਤ ਵੱਡਾ ਇਕੱਠ ਹੋਇਆ।
ਐਡੀ ਵੱਡੀ ਸਜ਼ਾ। ਪਹਿਲਾਂ ਬਾਬਾ ਮੋਤੀ ਰਾਮ ਮਹਿਰਾ ਜੀ ਦੇ ਪੁੱਤਰ ਨਰੈਣ ਨੂੰ ਫੜਿਆ, ਕੋਹਲੂ ਵਿੱਚ ਪੈਰ ਪਾਏ। ਜਦੋਂ ਪੈਰ ਪਾਉਂਦੇ ਨੇ ਤੇ ਜ਼ਾਲਮ ਵਜੀਦਾ ਹੁਕਮ ਕਰਦਾ ਆ, ਘੁਮਾਓ ਕੋਹਲੂ ਨੂੰ। ਜਦੋਂ ਕੋਹਲੂ ਚਲਾਉਣ ਲੱਗੇ ਤੇ ਉਹ ਨਿੱਕੇ ਜਿਹੇ ਬਾਲਕ ਦੇ ਪੈਰ ਪੀਸੇ ਗਏ। ਪੈਰ ਪੀਸਦਿਆਂ ਪੀਸਦਿਆਂ ਲੱਤਾਂ ਤੱਕ ਜਦੋਂ ਕੋਹਲੂ ਚੱਲਿਆ ਤੇ ਸਾਬਤ ਪੈਰਾਂ ਲੱਤਾਂ ਦਾ ਕਚੁੰਬਰ ਕੱਢਤਾ। ਤੜਫਾ ਤੜਫਾ ਕੇ ਬਾਬਾ ਮੋਤੀ ਰਾਮ ਮਹਿਰਾ ਨੂੰ ਦਿਖਾਉਂਦੇ ਨੇ, ਉਹ ਮੋਤੀਆ, ਅਜੇ ਤੇਰੇ ਬੱਚੇ ਦੀਆਂ ਲੱਤਾਂ ਤੇ ਪੈਰ ਕੋਹਲੂ 'ਚ ਦਿੱਤੇ ਨੇ, ਉਹ ਬਚ ਸਕਦਾ ਆ, ਮੰਨ ਲੈ ਇਸਲਾਮ ਧਰਮ। ਬਾਬਾ ਮੋਤੀ ਰਾਮ ਮਹਿਰਾ ਧੰਨ ਸੀ, ਸਿੱਦਕੀ ਸਿੱਖ ਸੀ। ਕਹਿੰਦਾ ਆ, ਵਜੀਦਿਆ, ਮੇਰਾ ਤੇ ਇੱਕ ਪੁੱਤਰ ਤੂੰ ਕੋਹਲੂ 'ਚ ਪਾਇਆ ਆ, ਜਿਸ ਗੁਰੂ ਦਿਆਂ ਲਾਲਾਂ ਨੂੰ ਮੈਂ ਦੁੱਧ ਪਿਆਇਆ ਹੈ, ਮੇਰਾ ਤੇ ਇੱਕ ਪੁੱਤਰ ਤੁਸੀਂ ਕੋਹਲੂ 'ਚ ਪਾਇਆ ਹੈ, ਗੁਰੂ ਸਾਹਿਬ ਨੇ ਤੇ ਸਾਡੇ ਤੋਂ ਚਾਰ ਵਾਰੇ ਨੇ। ਮੇਰਾ ਇੱਕ ਚਲਿਆ ਵੀ ਜਾਏਗਾ, ਕਿਹੜੀ ਗੱਲ ਹੈ। ਕੋਹਲੂ 'ਚ ਪਾ ਕੇ ਗੇੜੇ ਦਿੰਦੇ ਨੇ, ਤੜਫਾ ਤੜਫਾ ਕੇ ਮਾਰਦੇ ਨੇ, ਖੂਨ ਦੇ ਫੁਹਾਰੇ ਵਹਿੰਦੇ ਨੇ। ਸਰਹੰਦ ਦੇ ਲੋਕ ਬੈਠੇ ਬੈਠੇ ਵੇਖਦੇ ਨੇ, ਐਡਾ ਅੱਤਿਆਚਾਰ। ਪਹਿਲਾਂ ਗੁਰੂ ਗੋਬਿੰਦ ਸਿੰਘ ਦਿਆਂ ਲਾਲਾਂ ਤੇ ਤਰਸ ਨਹੀਂ ਆਇਆ ਤੇ ਦੁੱਧ ਪਿਆਉਣ ਦੀ ਸਜ਼ਾ ਕੋਹਲੂ 'ਚ ਪੀੜਤਾ। ਇੱਥੇ ਹੀ ਬਸ ਨਹੀਂ, ਧੰਨ ਬਾਬਾ ਮੋਤੀ ਰਾਮ ਮਹਿਰਾ ਜੀ ਦੇ ਘਰ ਵਾਲੀ ਬੀਬੀ ਭੋਲੀ, ਫਿਰ ਉਹਦੀ ਵਾਰੀ ਆਈ, ਪਰਿਵਾਰ ਦੇ ਕੱਲੇ ਕੱਲੇ ਜੀਅ ਨੂੰ ਕੋਹਲੂ 'ਚ ਪਾ ਕੇ ਸ਼ਹੀਦ ਕੀਤਾ। ਉਸੇ ਕੋਹਲੂ 'ਚ ਜਦੋਂ ਬਾਬਾ ਮੋਤੀ ਰਾਮ ਜੀ ਨੂੰ ਪਾ ਕੇ ਸ਼ਹੀਦ ਕਰਨ ਲੱਗੇ, ਕਹਿੰਦੇ ਮੋਤੀਆ, ਇੱਕ ਵਾਰੀ ਸੋਚ ਲੈ, ਪਰਿਵਾਰ ਦਾ ਕੀ ਬਣਿਆ, ਜਾਨਾਂ ਗਵਾ ਗਏ ਆਪਣੀਆਂ, ਅਜੇ ਵੀ ਵੇਲਾ ਤੇਰੇ ਕੋਲ, ਇਸਲਾਮ ਕਬੂਲ ਕਰ ਲੈ, ਤੇਰਾ ਵਿਗੜਿਆ ਕੁਛ ਨਹੀਂ, ਪਰਿਵਾਰ ਚਲਿਆ ਗਿਆ, ਪਰਿਵਾਰ ਦੁਬਾਰਾ ਵਸ ਜੇਗਾ, ਤੇਰਾ ਵਿਆਹ ਕਰਾ ਦਾਂਗੇ, ਬਹੁਤ ਕੁਛ ਦੇ ਦਿਆਂਗੇ, ਵਜ਼ੀਰੀ ਦਾ ਅਹੁਦਾ ਦੇ ਦਿਆਂਗੇ। ਧੰਨ ਬਾਬਾ ਮੋਤੀ ਰਾਮ ਮਹਿਰਾ ਜੀ ਕਹਿੰਦੇ, ਵਜੀਦਿਆ, ਕਲਗੀਧਰ ਗੁਰੂ ਗੋਬਿੰਦ ਸਿੰਘ ਜਿਹਦੇ ਤੇ ਬਹੁਤ ਖੁਸ਼ ਹੋਵੇ ਨਾ, ਇਹ ਸ਼ਹਾਦਤ ਦੀ ਦਾਤ ਉਹਦੀ ਝੋਲੀ 'ਚ ਪਾਉਂਦੇ ਨੇ। ਮੈਂ ਗੁਰੂ ਕਿਆਂ ਲਾਲਾਂ ਦੀ ਸੇਵਾ ਕਮਾਈ, ਕੋਈ ਮਾੜਾ ਕੰਮ ਨਹੀਂ ਕੀਤਾ। ਦੂਜੀ ਗੱਲ, ਮੈਂ ਤੇ ਸਵਾਸ ਸਵਾਸ ਇਹੀ ਅਰਦਾਸ ਕਰਦਾ ਆਂ, ਮੇਰੀ ਸਿੱਖੀ ਕੇਸਾਂ ਸੁਆਸਾਂ ਸੰਗ ਨਿਭੇ। ਫਿਰ ਉਹਨਾਂ ਚੁੱਕਿਆ, ਜਿਵੇਂ ਪੁੱਤਰ ਨੂੰ ਕੋਹਲੂ 'ਚ ਪੀੜਿਆ ਸੀ, ਉੱਦਾਂ ਹੀ ਬਾਬਾ ਮੋਤੀ ਰਾਮ ਮਹਿਰਾ ਜੀ ਨੂੰ ਕੋਹਲੂ 'ਚ ਪੀੜਿਆ। ਜਾਨ ਨਿਕਲੀ ਆ, ਕੋਹਲੂ ਚੱਲਦਾ ਵਾ। ਮਰਦਾ ਮਰਦਾ ਵੀ ਗੁਰੂ ਕਾ ਸਿੱਖ ਇੱਕੋ ਗੱਲ ਕਹੀ ਜਾਂਦਾ ਆ, ਸਿਰ ਜਾਵੇ ਤਾਂ ਜਾਵੇ, ਸਾਡਾ ਸਿੱਖੀ ਸਿਦਕ ਨਾ ਜਾਵੇ। ਧੰਨ ਬਾਬਾ ਮੋਤੀ ਰਾਮ ਮਹਿਰਾ ਜੀ ਦੇ ਸਾਰੇ ਪਰਿਵਾਰ ਨੂੰ ਕੋਹਲੂ 'ਚ ਪੀੜ ਕੇ ਸ਼ਹੀਦ ਕੀਤਾ ਗਿਆ। ਜੇ ਉਦੋਂ ਧਰਮ ਨਹੀਂ ਛੱਡਿਆ, ਜੇ ਦੀਨ ਨਹੀਂ ਬਦਲਿਆ, ਜੇ ਗੁਰੂ ਗੋਬਿੰਦ ਸਿੰਘ ਦੇ ਲੇਖੇ ਆਪਣੀ ਜ਼ਿੰਦਗੀ ਧੰਨ ਬਾਬਾ ਮੋਤੀ ਰਾਮ ਮਹਿਰਾ ਜੀ ਨੇ ਲਾਈ ਆ ਨਾ, ਚੇਤੇ ਰੱਖਿਓ, ਕਰੋੜਾਂ ਸਿਜਦੇ ਰੋਜ਼ ਧੰਨ ਬਾਬਾ ਮੋਤੀ ਰਾਮ ਮਹਿਰਾ ਜੀ ਦੇ ਚਰਨਾਂ 'ਚ ਹੁੰਦੇ ਨੇ। ਜਦੋਂ ਸਿੱਖ ਇਤਿਹਾਸ ਵਿੱਚ ਮਾਤਾ ਗੁਜਰੀ ਯਾਦ ਆਏਗੀ, ਜਦੋਂ ਜਦੋਂ ਧੰਨ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਯਾਦ ਆਏਗਾ, ਉਦੋਂ ਯਾਦ ਸਾਨੂੰ ਸੇਠ ਟੋਡਰਮੱਲ ਦੀ ਵੀ ਆਉਣੀ ਹੈ, ਯਾਦ ਬਾਬਾ ਮੋਤੀ ਰਾਮ ਮਹਿਰਾ ਜੀ ਦੀ ਵੀ ਆਏਗੀ।